ਚੋਰ ਦੁਕਾਨ ਦਾ ਸ਼ਟਰ ਤੋੜ ਲੈ ਕੇ ਗਏ 30,000 ਰੁਪਏ ਦੇ ਨਵੇਂ ਨੋਟਾਂ ਦਾ ਹਾਰ। ਦਰਅਸਲ ਤੁਹਾਨੂੰ ਦੱਸ ਦਈਏ ਕਿ ਬੇਸ਼ੱਕ ਪੰਜਾਬ ਦੇ ਵਿੱਚ ਪੰਜਾਬ ਪੁਲਿਸ ਵੱਲੋਂ ਪੂਰੇ ਸੂਬੇ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਨੂੰ ਠੱਲ ਪਾਉਣ ਲਈ ਹੁਣ ਨਸ਼ਾ ਕਰਨ ਵਾਲੇ ਨੌਜਵਾਨਾਂ ਖਿਲਾਫ ਮਾਮਲਾ ਦਰਜ ਕਰਕੇ ਉਹਨਾਂ ਦੇ ਜੇਲ੍ਹ ਅੰਦਰ ਸੁੱਟਣਾ ਸ਼ੁਰੂ ਕਰ ਦਿੱਤਾ ਹੈ, ਕਿਉਂਕਿ ਸ਼ੱਕ ਜਤਾਇਆ ਜਾ ਰਿਹਾ ਹੈ ਕਿ ਜ਼ਿਆਦਾਤਰ ਨਸ਼ੇੜੀ ਹੀ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਨਜ਼ਰ ਆ ਰਹੇ ਨੇ। ਪਰ ਫਿਰ ਵੀ ਸੂਬੇ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਅੱਜ ਸਵੇਰੇ ਕਰੀਬ 6 ਵਜੇ batala ਦੇ ਤੰਗ ਬਾਜ਼ਾਰ ਇਲਾਕੇ ਵਿੱਚ ਕੁਝ ਅਣਪਛਾਤੇ ਨੌਜਵਾਨਾਂ ਨੇ ਇੱਕ ਮਨਿਆਰੀ ਦੀ ਦੁਕਾਨ ਨੂੰ ਨਿਸ਼ਾਨਾ ਬਣਾਇਆ। ਚੋਰ ਰਾਡ ਤੇ ਜੈਕ ਲਗਾ ਕੇ ਦੁਕਾਨ ਦਾ ਸ਼ਟਰ ਤੋੜ ਕੇ ਦੁਕਾਨ ਦੇ ਵਿੱਚ ਵੜੇ ਅਤੇ ਅੰਦਰੋਂ 30,000 ਰੁਪਏ ਦੇ ਨਵੇਂ ਨੋਟਾਂ ਦੇ ਹਾਰ ਨੂੰ ਲੈ ਕੇ ਫਰਾਰ ਹੋ ਗਏ। ਉੱਥੇ ਹੀ ਜਾਣਕਾਰੀ ਦਿੰਦੇ ਹੋਏ ਦੁਕਾਨ ਦੇ ਮਾਲਕ ਨੇ ਕਿਹਾ ਹੈ ਕਿ ਉਹਨਾਂ ਨੂੰ ਗੁਆਂਢੀ ਦੁਕਾਨਦਾਰਾਂ ਦਾ ਫੋਨ ਆਇਆ ਕਿ ਕੁਝ ਨੌਜਵਾਨ ਉਹਨਾਂ ਦੀ ਦੁਕਾਨ 'ਚ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਫਰਾਰ ਹੋ ਗਏ ਹਨ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਦੁਕਾਨ ਮਾਲਕ ਦਾ ਇਹ ਵੀ ਕਹਿਣਾ ਹੈ ਕਿ ਕਰੀਬ 30,000 ਰੁਪਏ ਦੇ ਨਵੇਂ ਨੋਟਾਂ ਦੇ ਲੱਗੇ ਹਾਰ ਚੋਰੀ ਹੋਏ ਹਨ। ਦੂਜੇ ਪਾਸੇ ਚਸ਼ਮਦੀਦ ਨੇ ਦੱਸਿਆ ਕਿ ਦੋ ਨੌਜਵਾਨਾਂ ਨੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਅਤੇ ਉਹ ਸਪਲੈਂਡਰ ਮੋਟਰ ਤੇ ਆਏ ਸਨ। ਦੂਜੇ ਪਾਸੇ ਦੁਕਾਨ ਮਾਲਕ ਵੱਲੋਂ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ ਤੇ ਪੁਲਿਸ ਅਧਿਕਾਰੀ ਵੀ ਮੌਕੇ ਤੇ ਪਹੁੰਚ ਗਏ ਸਨ ਅਤੇ ਜਾਂਚ ਲਗਾਤਾਰ ਜਾਰੀ ਹੈ। ਪਰ ਸਵਾਲ ਇਹ ਖੜਾ ਹੁੰਦਾ ਹੈ ਕਿ ਕਦ ਤੱਕ ਇਹ ਚੋਰੀ ਦੀਆਂ ਵਾਰਦਾਤਾਂ ਜਿਹੜੀਆਂ ਨੇ ਰੁਕਣ ਦਾ ਨਾਮ ਲੈਣਗੀਆਂ। ਪ੍ਰਤੀਕਿਰਿਆ ਕਮੈਂਟਾਂ 'ਚ ਜ਼ਰੂਰ ਸਾਂਝੀ ਕਰੋ। ਹੋਰ ਖਬਰਾਂ ਦੇ ਲਈ ਬਣੇ ਰਹੋ Live Bharat ਦੇ ਨਾਲ।
ਕੋਈ ਮੈਨੂੰ ਸਵੇਰੇ ਕੋਈ 10 6 ਵਜੇ ਫੋਨ ਆਇਆ ਵਾ ਤੇ ਉਹ ਮੁੰਡਾ ਇੱਥੇ ਲੱਗਾ ਦਾ ਸੀ ਆਪਣਾ ਮੋਟਰ ਸਪਲਾਈ, ਮੋਟਰ ਪੰਪ ਤੇ ਲੱਗਾ ਦਾ, ਬਾਹਰ ਨਹਿਰੂ ਗੇਟ ਲੱਗਾ ਦਾ ਸੀ। ਹਾਂ, ਵਾਟਰ ਸਪਲਾਈ ਤੇ ਲੱਗਾ ਦਾ ਸੀ। ਉਹਨੇ ਫੋਨ ਕੀਤਾ ਸੀ ਕਿ ਅੰਦਰ ਮੁੰਡਾ ਇੱਕ ਵੜਿਆ ਦਾ ਕੋਈ ਪਤਲਾ ਜਿਹਾ ਤੇ ਦੋ ਮੁੰਡੇ ਮੋਟਰਸਾਈਕਲ ਤੇ ਉੱਥੇ ਖਲੋਤੇ ਦੇ ਸੀ ਕਹਿੰਦੇ।
ਅੱਛਾ ਜੀ।
ਕਹਿੰਦੇ ਉਹ ਵੇਖ ਕੇ ਉਹਨੂੰ ਮੁੰਡੇ ਤੇ ਮੈਂ ਕਹਿੰਦਾ ਰੌਲਾ ਪਾਇਆ ਤੇ ਕਹਿੰਦਾ ਭੱਜ ਗਏ ਮੁੰਡੇ ਮੋਟਰਸਾਈਕਲ ਤੇ ਹਾਰ ਕਹਿੰਦਾ ਨੋਟਾਂ ਦੇ ਫੜੇ ਦੇ ਉਹਨਾਂ ਨੇ। ਅੱਛਾ ਬਸ।
ਕਾਹਦੀ ਦੁਕਾਨ ਕਾਹਦੀ ਸੀ ਇਹ?
ਮਨਿਆਰੀ।
ਕੀ ਕੀ ਗਿਆ ਅੰਦਰੋਂ ਪਤਾ ਲੱਗਾ?
ਅੰਦਰ ਹਾਰ ਗਏ ਨੇ 30,000 ਰੁਪਏ ਦੇ ਨੋਟਾਂ ਦੇ।
ਕਿੰਨੇ? ਕੋਈ ਸੀਸੀਟੀਵੀ ਵੀਡੀਓ ਕੋਈ ਆਈ ਹੋਵੇ? ਆ ਬੰਦ ਕਰੋ।
ਨਹੀਂ, ਉਹ ਨਹੀਂ ਕੋਈ ਨਹੀਂ।
ਤੇ ਪਤਾ ਕੁਛ ਕਿੰਨੇ ਕੁ ਵਜੇ ਦੀ ਘਟਨਾ ਹੋਵੇ?
ਇਹ ਮੇਰਾ ਖਿਆਲ ਕੋਈ 10 ਮਿੰਟ ਘੱਟ 6 ਦੀ ਹੈ, 6 ਵਜੇ ਦੇ ਲਾਗੇ ਚੱਕ ਗਈ ਹੈ। ਇਹ ਮੇਰੇ ਖਿਆਲ ਰਾਤ ਨਾਲ ਹੀ ਕੋਈ ਸ਼ਟਰ ਤਾਂ ਕੀਤਾ ਉਹਨਾਂ ਨੇ, ਲੋਹੇ ਦਾ ਰਾਡ ਕਹਿੰਦਾ ਫੜਿਆ ਦਾ ਸੀ ਉਹਨਾਂ ਨੇ।
ਅੱਛਾ ਜੀ।
ਮੈਂ ਸਵੇਰੇ 6:15 ਵਜੇ ਨਿਕਲਿਆ ਇੱਥੋਂ ਤੇ ਇੱਥੇ ਬੰਦੇ ਖਲੋਤੇ ਸੀ, ਇੱਕ ਉਹ ਮੋੜ ਤੇ ਸੀ ਤੇ ਦੋ, ਇੱਕ ਅੰਦਰ ਵੜਿਆ, ਇੱਕ ਬਾਹਰ ਖਲੋਤਾ ਹੋਇਆ ਸੀ। ਤੇ ਮੈਂ ਪੁੱਛਿਆ ਕੀ ਗੱਲ ਆ, ਤੇ ਕਹਿੰਦੇ ਨੇ ਉਹ ਬਰਛਾ ਲੈ ਕੇ ਮੈਨੂੰ ਨਾ ਐਂ ਕਹਿੰਦਾ ਚੱਲ ਜਾ ਇੱਥੋਂ। ਤੇ ਮੈਂ ਆਰਾਮ ਨਾਲ ਨਿਕਲ ਗਿਆ, ਸੋਚ ਸਮਝ ਕੀਤੀ, ਮੈਂ ਨਿਕਲ ਗਿਆ ਆਰਾਮ ਨਾਲ। ਇਹ ਫਿਰ ਮੈਂ ਬਾਅਦ ਚੋਂ ਆਇਆ, ਇਹਨੂੰ ਫੋਨ ਕੀਤਾ, ਮੈਂ ਕਿਹਾ ਤੇਰੀ ਦੁਕਾਨ ਤੇ ਹੋਈ ਆ ਚੋਰੀ ਤੇ ਆ ਜਾ ਦਵਾ ਦਵਾ। ਇਹ ਜਾਨੂੰ ਆ ਗਏ। ਨਹੀਂ ਨਹੀਂ, ਬਾਹਰ ਦੇ ਸੀ ਬੰਦੇ, ਕੋਈ ਪਿੰਡ ਦੇ ਸੀ। ਇਹ ਸਪਲੈਂਡਰ ਤੇ ਸੀ ਮੋਟਰ।
ਆਏ ਮੌਕੇ ਤੇ ਵੈਰੀਫਾਈ ਕਰ ਰਹੇ ਹਾਂ ਤੇ ਸਮਝ ਨੂੰ ਵੈਰੀਫਾਈ ਗਿਆ ਸੀ ਕਿ ਮੇਰੀ ਦੁਕਾਨ ਤੇ ਚੋਰੀ ਹੋਈ ਆ, ਸ਼ਟਰ ਦੇ ਉੱਪਰ ਚੋਰੀ ਕੀਤੀ ਆ। ਆਏ ਮੌਕੇ ਤੇ ਵੇਖ ਰਹੇ ਜੀ, ਦੇਖਭਾਲ ਕਰੋ, ਕੈਮਰੇ ਚੈੱਕ ਕਰੋ, ਬਾਅਦ ਦੀ ਗੱਲ ਕਰ ਲੈਂਦੇ।